ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਗੰਡੀਵਿੰਡ, ਮਾਣਕਪੁਰ ਪਿੰਡ ਆ।
ਮਾਣਕਪੁਰ।
ਖਾਸ ਜਿਹੜੀ ਵਿਜ਼ਿਟ ਆ ਦੋਸਤੋ ਪਿੰਡ ਮਾਣਕਪੁਰ ਕਰਨੀ ਆ ਤੁਸੀਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਝਬਾਲ ਤੋਂ ਕੋਈ ਗਿਆਰਾਂ ਕੁ ਕਿਲੋਮੀਟਰ ਦੀ ਦੂਰੀ ਆ ਪਿੰਡ ਮਾਣਕਪੁਰ ਦੀ। ਢੰਡ ਕਸੇਲ ਤੋਂ ਦੋਸਤੋ ਜਿਹੜੀ ਸੜਕ ਬਿਲਕੁਲ ਗੰਡੀਵਿੰਡ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਮਾਣਕਪੁਰ, ਤੇ ਗੰਡੀਵਿੰਡ ਦੇ ਢੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਪਿੰਡ ਰਹਿ ਜਾਂਦਾ ਮਾਣਕਪੁਰ। ਘਰੇਲੂ ਘਰ ਦੇ ਵਿੱਚੋਂ ਅੱਜ ਆਪਾਂ ਤੁਹਾਨੂੰ ਦੋਸਤੋ ਇੱਕ ਮੱਝ ਦਿਖਾਉਣ ਜਾ ਰਹੇ ਹਾਂ। ਚੰਗੇ ਮਿਲਕ ਤੇ ਚੱਲ ਰਹੀ ਆ, ਸੋ ਚੰਗੀ ਤਸੱਲੀ ਵੀਰ ਦੇ ਰਿਹਾ। ਬਾਕੀ ਦੁੱਧ ਕਿੰਨਾ ਇਹਦੇ ਥੱਲੇ ਹੁਣ ਹਾਜ਼ਰ ਆ, ਕਿੰਨੇ ਕੁ ਸਮੇਂ ਦੀ ਸੂਈ ਆ, ਕੀ ਮੁੱਲ ਰਹਿਣ ਵਾਲਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਬਿਲਕੁਲ ਘਰੇਲੂ ਘਰ ਦੇ ਵਿੱਚੋਂ ਦੋਸਤੋ ਜਿੰਨਾ ਵੀ ਮਾਲ ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਆਪਾਂ ਇੱਧਰੋਂ ਦਿਖਾ ਦਿੰਦੇ ਆ। ਜਿੰਨੇ ਪਸ਼ੂ ਵੀ ਆ ਘਰ ਦੇ ਰੱਖੇ ਹੋਏ ਪਸ਼ੂ ਆ, ਤੇ ਇਹਨਾਂ ਪਸ਼ੂਆਂ ਦੇ ਵਿੱਚੋਂ ਵੀਰ ਇੱਕ ਮੱਝ ਸੇਲ ਕਰਦਾ ਪਿਆ, ਠੀਕ ਆ ਜੀ। ਸੋ ਪੂਰੀ ਇਨਫੋਰਮੇਸ਼ਨ ਤੁਹਾਨੂੰ ਮਿਲੂਗੀ, ਬਾਕੀ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ, ਠੀਕ ਆ ਜੀ। ਸੋ ਝਬਾਲ ਤੋਂ ਦੋਸਤੋ ਜਿਹੜਾ ਅਟਾਰੀ ਨੂੰ ਰੋਡ ਆਉਂਦਾ, ਇਸੇ ਰੋਡ ਦੇ ਉੱਪਰ ਪਿੰਡ ਗੰਡੀਵਿੰਡ ਸਰਾਂ ਹੈ, ਤੇ ਮਾਣਕਪੁਰ ਪਿੰਡ ਵੀ ਉੱਥੋਂ ਜਿਹੜੀ ਗੰਡੀਵਿੰਡ ਤੋਂ ਇੱਕ ਸੜਕ ਨਿਕਲਦੀ ਹੈ ਪਿੰਡ ਮਾਣਕਪੁਰ ਨੂੰ। ਤੇ ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਹੈਪੀ ਦੇ ਨਾਲ। ਹੈਪੀ ਨਾਂ ਵੀਰ ਦਾ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ ਜੀ।
ਚੱਲ ਜੀ।
ਹੋਰ ਵੀਰੇ ਠੀਕ ਠਾਕ ਹੋ?
ਹਾਂਜੀ ਹਾਂਜੀ, ਵਧੀਆ ਜੀ, ਠੀਕ ਠਾਕ।
ਠੀਕ ਠਾਕ ਜੀ। ਅੱਛਾ ਵੀਰ ਹੈਪੀ, ਇੱਕ ਆਪਾਂ ਜਿਹੜੀ ਵੀਰ ਇਹ ਮੱਝ ਸੇਲ ਕਰਦੇ ਆ।
ਹਾਂਜੀ।
ਹਾਂਜੀ ਹਾਂਜੀ, ਇੱਕ ਮੱਝ ਆਪਾਂ ਵੀਰੇ ਸੇਲ ਕਰਦੇ ਆ, ਘਰੇਲੂ ਮੱਝ ਹੀ ਆਪਣੇ ਕੋਲ ਵੀਰ?
ਹਾਂਜੀ ਹਾਂਜੀ ਹਾਂਜੀ, ਘਰੇਲੂ ਜੀ।
ਘਰੇਲੂ ਹੀ ਆ। ਤੇ ਚਵਾਈ ਚ ਵੀ ਪਿਛਲੇ ਸੂਬਿਆਂ ਦੀ ਵੀ ਆਪਾਂ ਇਹਦੀ ਆਪ ਹੀ ਕੀਤੀ ਆ ਘਰੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕੀ ਰਿਕਾਰਡ ਆ, ਕੀ ਡਿਟੇਲ ਆ, ਸੂਬਾ ਕਿੰਨਵਾਂ ਸੂਈ ਆ?
ਸੂਆ ਭਾਜੀ ਦੂਜਾ ਜੇ।
ਹਾਂਜੀ।
ਤੇ ਐਤਕੀ ਚਲੋ ਚੱਲਣ ਤੇ ਪਹਿਲਾਂ ਚੌਦਾਂ ਪੰਦਰਾਂ ਲੀਟਰ ਤੇ ਦੇਈ, ਪਰ ਹੁਣ ਥੋੜਾ ਮੌਸਮ ਦਾ ਤੁਹਾਨੂੰ ਪਤਾ ਤਬਦੀਲੀ ਆਉਣ ਕਰਕੇ ਸਰਦ ਠੰਡਾ, ਤੇ ਉਹਦੇ ਕਾਰਨ ਹੁਣ ਜਿਹੜਾ ਪੱਕਾ ਦੁੱਧ ਜੇ ਬਾਰਾਂ ਕਿੱਲੋ।
ਹਾਂਜੀ, ਅੱਛਾ ਜੀ।
ਠੀਕ ਹੈ ਜੀ। ਤੇ ਬਾਕੀ ਇਹ ਜੇ ਵੀ ਇਹਦਾ ਮੇਨ ਗੱਲ ਇਹ ਜੇ ਵੀ ਗਾਈਆਂ ਵਾਲਾ ਹਿਸਾਬ ਜੇ ਦੁੱਧ ਹੋਣੀ ਜੇ ਹਟਦੀ।
ਅੱਛਾ ਜੀ।
ਹਾਂਜੀ, ਮੰਨ ਲਓ ਵੀ ਤਿਆਰ ਹੁੰਦਿਆਂ ਤੀਕ ਹੀ ਆਪਣੀ ਮਰਜ਼ੀ ਜੇ, ਦੋ ਮਹੀਨੇ ਢਾਈ ਮਾਹ ਛੱਡੀ ਦੀ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਆ।
ਹਾਂਜੀ, ਬਹੁਤ ਵਧੀਆ ਵੀ ਤੁਹਾਡੇ ਸਾਹਮਣੇ।
ਹੁਣ ਵੀ ਸਮਾਂ ਮਹੀਨਾ ਕਿ ਦੱਸਣ ਡਿਆ ਤੁਸੀਂ?
ਹਾਂਜੀ, ਇੱਕ ਮਹੀਨਾ ਕੁ ਦੋ ਚਾਰ ਦਿਨ ਇੱਧਰ ਉੱਧਰ ਹੋਣਗੇ ਬਸ।
ਆ ਮਹੀਨਾ ਕੋਈ ਪੰਜ ਚਾਰ ਦਿਨ ਉੱਪਰ ਵੀ ਹੋ ਸਕਦੇ ਆ।
ਹਾਂਜੀ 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 ਹਾਂਜੀ
ਆਹ ਮਗਰ ਕੱਟਾ ਇਹਦੇ। ਲਓ ਵੀ ਦੋਸਤੋ, ਇਹ ਮੇਲ ਕਾਫ ਆ ਇਸ ਮੱਝ ਦੇ ਜਿਹੜੇ ਥੱਲੇ ਬੱਚਾ ਆ, ਮੇਲ ਕਾਫ ਆ, ਕੱਟਾ ਮਗਰ ਆ। ਸੋ ਬਾਕੀ ਦੁੱਧ ਚੰਗਾ ਇਸ ਵਕਤ ਹੁਣ ਬਾਰਾਂ ਕਿਲੋ ਨੈਟ ਦੱਸਦਾ ਜੀ, ਬਾਰਾਂ ਕਿਲੋ।
ਹਾਂਜੀ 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 ਹਾਂਜੀ, ਨੈਟ ਨੈਟ। ਹਾਂਜੀ
ਠੀਕ ਆ ਜੀ। ਤੇ ਤੁਸੀਂ ਆਂਦੇ ਸੀ ਵੀ ਥੋੜਾ ਜਿਹਾ ਹੁਣ ਗਰਮੀ ਦੇ ਕਰਕੇ ਫਰਕ ਪਿਆ ਦੁੱਧ, ਤਾਂ ਵੈਸੇ ਤੁਸੀਂ ਦੱਸਿਆ ਵੀ ਥੋੜਾ ਵੱਧ ਦਿੰਦੀ, ਤੇਰਾਂ ਚੌਦਾਂ ਲੀਟਰ ਵੀ ਚਵਾਇਆ।
ਹਾਂਜੀ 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 ਹਾਂਜੀ।
ਠੀਕ ਹੈ ਜੀ।
ਤੇ ਦੋਸਤੋ ਦੁੱਧ ਜਿਹੜਾ ਤੇਰਾਂ ਚੌਦਾਂ ਲੀਟਰ ਤੇ ਵੀ ਚੱਲਦੀ ਰਹੀ ਆ। ਫਿਲਹਾਲ ਟਾਈਮ ਅਜੇ ਥੋੜ੍ਹਾ ਹੀ ਹੋਇਆ ਸੂਈ ਨੂੰ, ਤੇ ਕੋਈ ਮਹੀਨਾ ਮੰਨ ਲਏ ਕੋਈ ਵੀਰ ਉੱਤੇ ਪੰਜ ਚਾਰ ਕੁ ਦਿਨ ਦਾ ਸਮਾਂ ਹੋਇਆ, ਤੇ ਬਾਰਾਂ ਕੁ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ ਆ, ਜਿਹੜਾ ਕਿਸੇ ਵੀਰ ਨੇ ਇੱਥੇ ਆਣ ਕੇ ਚੋ ਲੈਣਾ। ਤੇ ਚਵਾ ਪਸਮਾ ਦੀ ਵੀਰ ਕਿੱਦਾਂ?
ਜਵਾਬ ਸਮਾ ਭਾਜੀ ਓਕੇ ਜੇ, ਸਿਰਫ ਮਗਰਲਾ ਥਣ ਜੇ ਨਾ ਥੋੜਾ ਜਿਹਾ, ਉਹ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ, ਨਾ ਮਾਤਰ ਜਿਹਨੂੰ ਕਹਿ ਦਿੰਦੇ ਜੀ, ਮਾੜੀ ਜਿਹੀ ਪੂਰ।
ਹਾਂਜੀ, ਮਾੜੀ ਜਿਹੀ ਭੂਰ ਭੂਰ ਮਾਰਦਾ।
ਹਾਂਜੀ, ਨਾ ਮਾਤਰ, ਕਿਉਂਕਿ ਕੱਲ ਨੂੰ ਕੋਈ ਵੀਰ ਭਰਾ ਆਵੇ ਤੇ ਫਿਰ ਬਾਅਦ ਵਿੱਚ ਆਪ ਅਗਲਾ ਆਖੇ ਵੀ ਤੁਸੀਂ ਦੱਸਿਆ ਨਹੀਂ, ਉਹ ਆਪਾਂ ਕੋਈ ਗੱਲ ਨਹੀਂ ਧਾਰਾਂ ਮਾਰ ਕੇ ਦਿਖਾ ਦਾਂਗੇ।
ਹਾਂਜੀ, ਦੱਸਿਆ ਨੀ। ਠੀਕ ਹੈ ਜੀ, ਠੀਕ ਹੈ। ਤੇ ਦੋਸਤੋ ਨਾਲ ਦੀ ਨਾਲ ਹੀ ਜਿਹੜੀਆਂ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਕਰਵਾ ਦਾਂਗੇ। ਤੇ ਬਾਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ। ਇੱਕ ਵਾਰੀ ਮੈਂ ਤੁਹਾਨੂੰ ਸਮਾਂ ਨੋਟ ਕਰਾ ਦਿੰਦਾ, ਇੱਕ ਵਾਰੀ ਦੋਸਤੋ ਤੁਸੀਂ ਟਾਈਮ ਨੋਟ ਕਰ ਲਓ, ਕੋਈ ਸਾਢੇ ਤਿੰਨ ਪੌਣੇ ਚਾਰ, ਚਾਰ ਕੁ ਵਜੇ ਦਾ ਜਿਹੜਾ ਸਮਾਂ ਹੈ। ਸੋ ਬਣੀ ਥਣੀ ਹੋਣਾ ਇਸ ਵਕਤ ਜਿੰਨੀ ਵੀ ਆ ਉਹ ਬਿਲਕੁਲ ਤੁਹਾਡੇ ਸਾਹਮਣੇ ਆ। ਲੇਵੇ ਦੀ ਅਡਰ ਦੀ ਕੁਆਲਿਟੀ ਤੋਂ ਮੋਸਟਲੀ ਸਾਰੇ ਵੀਰਾਂ ਨੇ ਤੁਸੀਂ ਜੱਜਮੈਂਟ ਕਰ ਲੈਣੀ ਆ। ਤੇ ਵੀਰ ਹੈਪੀ, ਸੁਬਾਹ ਚੁਆਈ ਕਿੰਨੇ ਵਜੇ ਕੀਤੀ ਸਹੀ ਜਿਹੜੀ?
ਬਾਈ ਕੀਤੀ ਜੇ ਪੌਣੇ ਸੱਤ ਦੇ ਕਰੀਬ।
ਪੌਣੇ ਸੱਤ ਵਜੇ ਚੋਈ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ।
ਕੋਈ ਆਪਾਂ ਇਹ ਨਹੀਂ ਵੀ ਬਾਅਦ ਵਿੱਚ ਕੱਟਾ ਵੀ ਛੱਡੀਦਾ ਜੇ ਖੁੱਲਾ, ਇਹ ਨਹੀਂ ਵੀ ਆਪਾਂ ਕੱਟਾ ਉਸੇ ਵੇਲੇ ਲਾ ਕੇ ਸਾਈਡ ਕਰ ਦੇਣਾ, ਬਾਅਦ ਵਿੱਚ ਤੁਹਾਨੂੰ ਪਤਾ ਵੀ ਘਰਾਂ ਵਾਲੇ ਕੰਮ 'ਚ ਦਸ ਪੰਦਰਾਂ ਮਿੰਟ ਕੱਟਾ ਵੀ ਚੁੰਗਦਾ ਰਹਿੰਦਾ ਜੀ।
ਹਾਂ ਹਾਂ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਲਓ ਦੋਸਤੋ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਲਾਗਿਓਂ ਦਿਖਾ ਦਈਏ ਥਣ। ਆਹ ਦੇਖੋ ਜੀ, ਠੀਕ ਹੈ। ਤੋ ਬਾਕੀ ਵਿਰਲ ਵੰਡ ਕਾਫੀ ਸੋਹਣੀ ਆਪਸੀ ਥਣਾਂ ਦੀ।
ਹਾਂਜੀ,
ਤੇ ਨਾਲ ਦੀ ਨਾਲ ਜਿਹੜੀਆਂ ਦੋਸਤੋ ਆਪਾਂ ਹੁਣ ਮੌਕੇ ਤੇ ਆਏ ਆ ਤੇ ਧਾਰਾਂ ਧੂਰਾਂ ਮਾਰ ਕੇ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਤਸੱਲੀ ਕਰਾ ਦਾਂਗੇ। ਸੋ ਬੱਚਾ ਲਾ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਤਸੱਲੀ ਕਰਵਾਵਾਂਗੇ, ਤਾਂ ਜੋ ਕਿਸੇ ਵੀਰ ਨੇ ਦੂਰੋਂ ਨੇੜਿਓਂ ਸੰਪਰਕ ਤੁਸੀਂ ਕਰਦੇ ਹੋ, ਠੀਕ ਆ ਜੀ, ਖਰੀਦਣ ਤੇ ਕੋਈ ਵੀਰ ਚਾਹਵਾਨ ਹੋਵੇ ਤੇ ਜਿਹੜਾ ਇਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਤੇ ਨਾਲ ਦੀ ਨਾਲ ਇੱਕ ਵਾਰੀ ਆਪਾਂ ਵੀਰ ਨੂੰ ਕਹਿੰਦੇ ਹਾਂ ਖੋਲ ਕੇ ਬਾਹਰ ਤਸੱਲੀ ਦੇ ਨਾਲ ਤੋਰ ਕੇ ਦਿਖਾ ਦਿੰਦੇ ਹਾਂ ਤੁਹਾਨੂੰ ਜੀ, ਤੋਰ ਦਿਓ। ਤਾਂ ਦੋਸਤੋ ਇੱਕ ਵਾਰੀ ਤੋਰ ਕੇ ਤੁਹਾਨੂੰ ਦਿਖਾ ਰਹੇ ਹਾਂ ਆਪਾਂ, ਬਿਲਕੁਲ ਜੈਡ ਬਲੈਕ ਆ, ਜਿਵੇਂ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੀ ਮੱਥੇ ਤੋਂ ਲੈ ਕੇ ਪੂਛ ਤੱਕ ਜਿਹੜਾ ਦੋਸਤੋ ਕੋਈ ਇੱਕ ਦੋ ਵਾਲ ਵੀ ਤੁਹਾਨੂੰ ਵਾਈਟ ਨਹੀਂ ਮਿਲਣਗੇ, ਬਿਲਕੁਲ ਜੈਡ ਬਲੈਕ। ਸੋ ਚੰਗੇ ਮਿਲਕ ਵਾਲੀ ਜਿਹੜੀ ਮੱਝ ਆਪਾਂ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ ਘਰੇਲੂ ਘਰ ਦੇ ਵਿੱਚੋਂ। ਬਾਕੀ ਚਾਰੂ ਚੂਰੂ ਬਹੁਤ ਆ। ਸੋ ਜਿੱਥੇ ਵੀ ਆਪਾਂ ਡੱਕਦੇ ਆ ਚਰਾਂਦਾਂ ਦੇ ਵਿੱਚ, ਜਿਵੇਂ ਪਸ਼ੂ ਆਪਾਂ ਚਾਰਦੇ ਆ, ਠੀਕ ਆ ਜੀ, ਆ ਥੋੜਾ ਜਿਹਾ ਕਰਕੇ ਵੀਰ ਨੂੰ ਕਹਿੰਦੇ ਆ ਵੀ ਇੱਧਰ ਦਿਖਾ ਦਊਗਾ। ਆਹ ਦੇਖੋ ਜੀ, ਠੀਕ ਆ। ਸੋ ਚਾਰੂ ਚੂਰੂ ਬਹੁਤ ਜ਼ਿਆਦਾ ਹੀ ਆ। ਤੇ ਬਾਰਾਂ ਕਿਲੋ ਇਸ ਵਕਤ ਤੇ ਥੱਲੇ ਦੁੱਧ ਆ। ਨਾਲ ਦੀ ਨਾਲ ਜਿਹੜੀ ਤੁਸੀਂ ਚਵਾਈ ਦੇਖ ਰਹੇ ਜੇ, ਠੀਕ ਹੈ ਜੀ, ਕੋਈ ਧਾਰਾਂ ਮਾਰ ਕੇ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਪਏ ਆ। ਤੇ ਬਾਕੀ ਵੀਰ ਹੈਪੀ ਆਪਣੇ ਕੋਲ ਪਿਛਲੇ ਸੂਬੇ ਵੀ ਚਵਾਈ ਕੀਤੀ, ਮਿਲਦੀ ਲੰਬਾ ਟਾਈਮ ਹੀ ਆ।
ਲੰਮਾ ਟਾਈਮ ਭਾਜੀ, ਇਹ ਗਾਵਾਂ ਵਾਲਾ ਹਿਸਾਬ ਜੇ, ਆਪਣੀ ਮਰਜ਼ੀ ਭਾਵੇਂ ਦੋ ਮਹੀਨੇ ਛੱਡੋ ਭਾਵੇਂ ਢਾਈ, ਉਹ ਵੀ ਆਪ ਛੱਡਾਂਗੇ।
ਅੱਛਾ ਅੱਛਾ ਜੀ, ਮਤਲਬ ਕਿ ਆਪ ਹੀ ਛੱਡਣੀ ਪੈਂਦੀ ਆ।
ਹਾਂਜੀ ਹਾਂਜੀ, ਇਹੋ ਜਿਹੀ ਗੱਲ ਨਹੀਂ ਕਿ ਵੀ ਲੱਤ ਮਾਰ ਜੂ, ਜਿੱਥੇ ਮਰਜ਼ੀ ਖਿਲਾਰ ਕੇ ਚਲੋ, ਕੋਈ ਆਪਾਂ ਨੂੰ ਵੰਡਦਾ ਨਹੀਂ ਕੁਝ ਨਹੀਂ।
ਤੇ ਮਗਰਲੇ ਸੂਬਿਆਂ ਦੇ ਵਿੱਚ ਜੇ ਦੁੱਧ ਦੀ ਗੱਲ ਕਰੀਏ, ਇੰਨਾ ਹੀ ਚਵਾਉਂਦੀ ਰਹੀ ਪਹਿਲੇ, ਦੂਜੇ, ਤੀਜੇ, ਦੂਜੇ ਸੂਬੇ,
ਇਹਨੇ ਹਿਸਾਬ ਲਾ ਲਓ ਵੀ ਚੌਦਾਂ ਲੀਟਰ ਤੋਂ ਬਾਹਰ ਦਿੱਤਾ ਪਹਿਲੇ ਸੂਏ।
ਪਹਿਲੇ ਸੂਬੇ ਉਹ ਦੁੱਧ ਵਾਲੇ ਪਾਸਿਓਂ ਖਰੀ ਆ।
ਹਾਂਜੀ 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 ਹਾਂਜੀ, ਬਾਕੀ ਮੌਸਮ ਦੇ ਕਾਰਨ ਹੁਣ ਥੋੜਾ ਫਰਕ ਪਿਆ ਜੇ, ਨਹੀਂ ਤੇ ਹੁਣ ਵੀ।
ਬਾਕੀ ਹਵਾਨਾ ਲੇਵਾ ਹੀ ਦੋਸਤੋ ਦੱਸਣ ਡਿਆ, ਤੇ ਉਹ ਤਾਂ ਸਾਰੇ ਪਾਸੇ ਇਦਾਂ ਹੀ ਆ।
ਹਾਂਜੀ ਹਾਂਜੀ
ਜਿਹੜੇ ਪਸ਼ੂ ਚੰਗੇ ਦੁੱਧ ਤੇ ਜਾਂ ਨਾਰਮਲ ਦੁੱਧ ਵਾਲੇ ਵੀ, ਉਹ ਵੀ ਦੋ ਦੋ ਕਿਲੋ ਵੈਸੇ ਡਾਊਨ ਚੱਲਣ ਡਏ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਬਹੁਤ ਖੂਬਸੂਰਤ ਕੁਆਲਿਟੀ ਆ, ਇੱਕ ਰੰਗ ਬਿਲਕੁਲ ਜੈਡ ਬਲੈਕ, ਜਿੱਦਾਂ ਆਪਾਂ ਦੋਸਤੋ ਮੋਹਰਾ ਬਰੀਡ ਦੇ ਵਿੱਚ ਪਸ਼ੂ ਦੇਖਦੇ ਆ, ਠੀਕ ਆ ਜੀ। ਹਵਾਨੇ ਲੇਵੇ ਦੀ ਬੜੀ ਸਫਾਈ ਆ ਕਰਮ ਵਾਲੀ ਨੂੰ ਲੱਗੀ, ਤੇ ਬਹੁਤ ਸੋਹਣੀ ਵਿੱਥਾਂ ਵਿਰਲਾਂ ਦੇ ਉੱਪਰ।
ਹਾਂਜੀ, ਲਿਆਂਦੀ ਵੀ ਉਧਰੋਂ ਹੀ ਜੇ, ਸਪੈਸ਼ਲ ਮੰਗਵਾਈ।
ਹਾਂਜੀ ਹਾਂਜੀ, ਲਿਆ ਵੀਰ ਹੈਪੀ ਐਨੂੰ ਲੈ ਆਓ ਜੀ।
ਹਾਂਜੀ, ਉਧਰੋਂ ਹੀ।
ਅੱਛਾ ਹੈਪੀ ਵੀਰੇ, ਇਹਦੀ ਕੀ ਡਿਮਾਂਡ ਕਰਦੇ ਜੀ?
ਇਹਦੀ ਡਿਮਾਂਡ ਭਾਈ ਇੱਕ ਪੰਜੀ ਦੀ ਜੀ, ਹਾਂ ਨਾ ਜੀ, ਕੋਈ ਸੌਦੇਬਾਜ਼ੀ ਵਾਲਾ ਕੰਮ ਨਹੀਂ ਜੀ।
ਓਕੇ। ਅੱਛਾ ਜੀ, ਇੱਕ ਇੱਕ ਪੰਜੀ ਦੀ ਦੇਣੀ ਹੈ ਜਿਹੜੀ ਆਪਾਂ।
ਹਾਂਜੀ, ਲੈਣ ਦੇਣ ਵਾਲਾ ਜੀ। ਹਾਂਜੀ ਹਾਂਜੀ, ਉਹ ਚੋਂ ਛੋਟ ਛਾੜ ਹੀ ਹੋਊਗੀ।
ਠੀਕ, ਮਾਣ ਤਾਨ ਹੋ ਜਾਊਗਾ, ਕੋਈ ਸੱਜਣ ਆਉਂਦਾ ਘਰੇ ਛੋਟ ਛੱਪਾ ਹੋ ਜਾਊਗਾ।
ਹਾਂਜੀ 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 ਕਿਉਂਕਿ ਆਪਾਂ ਸੌਦੇਬਾਜ਼ੀ ਵਾਲਾ ਕੰਮ ਕੀਤਾ ਹੀ ਨਹੀਂ ਜੇ ਵੀ ਐਵੇਂ ਵੱਧ ਮੰਗ ਕੇ ਮੁੜ ਕੇ ਤੁਹਾਨੂੰ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਲਓ ਦੋਸਤੋ, ਵੈਸੇ ਚਵਾਈ ਜਿਹੜੀ ਹੁਣੇ ਆਪਾਂ ਪਹਿਲਾਂ ਤੁਹਾਨੂੰ ਕਰਾਤੀ, ਕੋਈ ਸਾਢੇ ਤਿੰਨ ਪੌਣੇ ਚਾਰ ਕੁ ਵਜੇ ਦਾ ਸਮਾਂ ਹੈ। ਵੈਸੇ ਸਵੇਰ ਜਿਹੜਾ ਚਵਾਈ ਦਾ ਟਾਈਮ ਉਹ ਵੀਰ ਨੇ ਦੱਸਿਆ ਸਾਢੇ ਛੇ ਸੱਤ ਕੁ ਵਜੇ ਚਵਾਈ ਕੀਤੀ ਤੇ ਸਵੇਰ ਮਾਰਨਿੰਗ, ਤੇ ਦੋ ਟਾਈਮ ਚੋ ਕੇ ਕੋਈ ਭਰਾ ਤਿੰਨ ਟਾਈਮ ਚੋ ਕੇ ਆਪਣਾ ਕਿਸੇ ਵੀਰ ਦੇ ਮਨ ਦੇ ਵਿੱਚ ਕੋਈ ਸ਼ੱਕ ਕੋਈ ਕਿੰਤੂ ਪਰੰਤੂ ਆ ਤਾਂ ਦੋ ਆਪਾਂ ਹਰ ਵਾਰ ਕਹਿੰਦੇ ਵੀ ਤਿੰਨ ਟਾਈਮ ਆਪਣੀ ਚੋ ਕੇ ਤਸੱਲੀ ਕਰ ਲਿਓ, ਠੀਕ ਆ।
ਹਾਂਜੀ, ਆਪਦੀ ਤਸੱਲੀ ਕਰਕੇ ਭਾਵੇਂ ਚਾਰ ਡੰਗ ਚੋਵੇ ਕੋਈ, ਆਪਾਂ ਨੂੰ ਇਹਦੇ ਵਿੱਚ ਕੋਈ ਇਤਰਾਜ਼ ਨਹੀਂ, ਸਾਈ ਪਾ ਕੇ ਤੇ ਭਾਵੇਂ ਚਾਰ ਡੰਗ ਚੋਵੇ, ਉਹ ਨਹੀਂ ਆਪਾਂ ਨੂੰ।
ਹਾਂ ਹਾਂ ਬਿਲਕੁਲ ਜੀ ਬਿਲਕੁਲ। ਅੱਛਾ ਵੀ ਵੀਰ, ਇੱਕ ਆਪਣੇ ਨੰਬਰ ਕਰ ਦਈਏ ਮਾੜੇ ਸ਼ੇਅਰ।
ਨੰਬਰ ਭਾਈ ਹੈਗਾ ਅਠੱਤਰ ਅੱਠ ਪਚਾਸੀ ਚਾਲੀ ਛੇ ਪੰਤਾਲੀ
ਹਾਂਜੀ, ਠੀਕ ਹੈ ਜੀ,
ਤੇ ਸਤਾਸੀ ਦੋ ਉਨਾਸੀ ਤਰਵੰਜਾ ਨੌ ਛੱਤੀ।
ਠੀਕ ਹੈ ਜੀ। ਲਓ ਦੋਸਤੋ, ਅੱਜ ਇੱਕ ਘਰੇਲੂ ਘਰ ਦੇ ਵਿੱਚ ਆਪਣੀ ਵਿਜ਼ਿਟ ਸੀਗੀ, ਠੀਕ ਹੈ ਜੀ, ਤੇ ਘਰ ਦੇ ਮਾਲ ਦੇ ਵਿੱਚੋਂ ਇੱਕ ਜਿਹੜੀ ਵੀਰ ਮੱਝ ਸੇਲ ਕਰਦਾ ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤੀ ਹੈ। ਚਵਾਈ ਤੁਸੀਂ ਨਾਲ ਦੀ ਨਾਲ ਦੇਖ ਲਈ ਹੈ, ਠੀਕ ਹੈ ਜੀ। ਤੇ ਹਾਲਾਂਕਿ ਚਵਾਈ ਕੋਈ ਦੋ ਢਾਈ ਤਿੰਨ ਘੰਟੇ ਪਹਿਲਾਂ ਅਗਦੀ ਕਰ ਦਿੱਤੀ ਆਪਾਂ, ਸੋ ਤਾਂ ਕਰ ਦਿੱਤੀ ਹੈ ਦੋਸਤੋ, ਕਿਸੇ ਵੀਰ ਨੇ ਪੂਰੀ ਚਵਾਈ ਵੇਖ ਕੇ ਕੋਈ ਰਿਜ਼ਲਟ ਪਤਾ ਲੱਗ ਜਾਊਗਾ, ਠੀਕ ਹੈ ਜੀ। ਸੋ ਇੱਕ ਥਣ ਦੇ ਵਿੱਚ ਭੂਰ ਮਾੜੀ ਜੀ ਮਾਰਦੀ ਆ, ਉਹ ਮਗਰਲੇ ਥਣ ਦੇ ਵਿੱਚੋਂ ਨੋਟ ਕਰਾਤਾ। ਸੋ ਬਾਰਾਂ ਲੀਟਰ ਤੋਂ ਪਲੱਸ ਜਾਂ ਬਾਰਾਂ ਲੀਟਰ ਹੁਣ ਮਿਲਕ ਜਿਹੜਾ ਇਹ ਚਵਾ ਰਹੀ ਹੈ, ਠੀਕ ਆ। ਸੋ ਆਣ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।